ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਨੀ ਭੈਣ ਨੂੰ ਵੀ ਲੈ ਕੇ ਆਏ ਆ ਘਰ ਜਿੰਦਾ ਲਾਤਾ ਸੀ ਇਹਦੇ ਭਰਾ ਨੇ ਆ ਕੇ ਭੈਣ ਦੇ ਨੇ ਜ਼ਿੰਮੇਵਾਰੀ ਸੰਭਲ ਲਈ ਸੀ ਉਹਦੇ ਹੱਥ ਚਾ ਸਭ ਕੁਝ ਪਰ ਇੱਕ ਉਹ ਜ਼ਿੰਮੇਵਾਰੀ ਜਿਹੜੀ ਉਸ ਦਿਨ ਭਰਾ ਜਤਨ ਮਿਲਣ ਆਇਆ ਸੀ ਮੈਂ ਬੇਨਤੀ ਕੀਤੀ ਸੀ ਵੀ ਵੀਰੇ ਹਰ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਨੂੰ ਮਿਲ ਕੇ ਜਾਣਾ ਉਹ ਨਹੀਂ ਉਹ ਕਰ ਸਤਵੰਤ ਕੌਰ ਨਾਇਰ ਭੈਣ ਦੀ ਜਿਹੜੀ ਸਾਜ ਤੁਹਾਡੇ ਨਾਲ ਪਾਉਣ ਲੱਗਿਆ ਪਹਿਲਾਂ ਦੇਖੋ ਇਹ ਭੈਣ ਦੇ ਕੀ ਹਾਲਾਤ ਸੀ ਜਦੋਂ ਲੈ ਕੇ ਆਏ ਸੀ ਅਸੀਂ ਹਾਊਸ ਨੰਬਰ 647 ਫੇਸ 9 ਸੈਕਟਰ 62 ਮਹਾਲੀ ਤੋਂ ਲੈ ਕੇ ਆਏ ਸੀ ਭੈਣ ਨੂੰ ਐਸਐਸ ਨਗਰ ਤੋਂ ਭੈਣ ਸਰਕਾਰੀ ਜੋਬ ਕਰਦੇ ਸੀ এডਿਕੇਸ਼ਨ ਡਿਪਾਰਟਮੈਂਟ ਦੇ ਵਿੱਚ ਚੰਡੀਗੜ੍ਹ 17 ਸੈਕਟਰ ਦੇ ਵਿੱਚ ਡੀਪੀਆਈ ਡਿਪਾਰਟਮੈਂਟ ਆ ਕੋਈ ਉਹਦੇ ਵਿੱਚ ਪੀਏ ਸੀ ਭੈਣ ਭੈਣ ਦੀ ਮੈਰਿਜ ਆ ਜਿਹੜੀ ਜਾਰਵਿੰਦਰ ਸਿੰਘ ਨૈયਰ ਦੇ ਨਾਲ ਹੋਈ ਨૈયਰ ਪਰਿਵਾਰ ਦੇ ਵਿੱਚ ਇੱਕ ਬੇਟਾ ਵੀ ਆ ਰਾਹੁਲ ਨૈયਰ ਬਸ ਕੁਝ ਹਾਲਾਤ ਜਿਵੇਂ ਤੁਹਾਨੂੰ ਅੱਗੇ ਵੀ ਅਕਸਰ ਅਸੀਂ ਆਪਣੀਆਂ ਵੀਡੀਓ ਰਾਹੀਂ ਦੱਸਦੇ ਆ ਜੇ ਜਦੋਂ ਇਨਸਾਨ ਦੇ ਵਕਤ ਮਾੜਾ ਚੱਲਦਾ ਹਾਲਾਤ ਬਦਲ ਜਾਂਦੇ ਆ ਹਾਲਾਤ ਦੇ ਨਾਲ ਸਾਰੇ ਆਪਣੇ ਵੀ ਬਦਲ ਜਾਂਦੇ ਆ ਇਸ ਭੈਣ ਦੀ ਆਪਣੀ ਕੋਠੀ ਇੱਥੇ ਮਹਾਲੀ ਦੇ ਵਿੱਚ ਵਿਆਹ ਹੋਇਆ ਹੋਇਆ ਸੀ ਬੱਚਾ ਵੀ ਸੀ ਵਧੀਆ ਜੌਬ ਸੀ ਬਸ ਥੋੜੇ ਅਫਸੈਟ ਹੋ ਗਏ ਉਹ ਅਫਸੈਟ ਹੋਣ ਤੇ ਪਰਿਵਾਰ ਨੇ ਇਸ ਗੱਲ ਨੂੰ ਸਮਝਿਆ ਨਹੀਂ ਖਿਹੜਾ ਛਡਾ ਲਿਆ ਪੇਕਿਆਂ ਵੱਲੋਂ ਵੀ ਤੇ ਸੌਰਿਆਂ ਵੱਲੋਂ ਵੀ ਤੇ ਆਪਣੀ ਧੀ ਨੂੰ ਮਾਂ ਕਿਤੇ ਛੱਡ ਸਕਦੀ ਹੈ ਤਾਂ ਫਿਰ ਮਾਂ ਨਾਲ ਰਹਿਣ ਲੱਗ ਗਈ ਆਪਣੀ ਧੀ ਦੇ ਤਾਂ ਇੱਕ ਦਿਨ ਬਜ਼ੁਰਗ ਸੀ ਮਾਂ ਵੀ ਇਸ ਦੁਨੀਆ ਤੋਂ ਚੱਲ ਵਸੀ ਤਾਂ ਹੁਣ ਪਿਛਲੇ ਕਈ ਸਾਲਾਂ ਤੋਂ ਇਹ ਭੈਣ ਕੱਲੀ ਹੋਈ ਮਹਾਲੀ 62 ਸੈਕਟਰ ਦੇ ਵਿੱਚ ਆਪਣੇ ਘਰ ਦੇ ਵਿੱਚ 9 ਫੇਸ ਦੇ ਵਿੱਚ ਬੈਠੀ ਘਰ ਦੇ ਹਾਲਾਤ ਦੇਖੋ ਕੀ ਸੀ ਨਰਕ ਘਟ ਰਹੀ ਸੀ ਭੈਣ ਕੱਪੜੇ ਉਤਾਰ ਕੇ ਸੜਕਾਂ ਤੇ ਤੁਰੇ ਫਿਰਦੀ ਕੱਪੜੇ ਲਾ ਦਿੰਦੀ ਬਿਲਕੁਲ ਤੇ ਜੇ ਕੋਈ ਰੋਕਦਾ ਜੇ ਕੋਈ ਟੋਕਦਾ ਤਾਂ ਉਹਨੂੰ ਮਾਰਨ ਪੈਂਦੇ ਐਗਰੈਸਿਵ ਸੀ ਗੁੱਸਾ ਕਰਦੀ ਰਿਸ਼ਤੇਦਾਰ ਭੈਣ ਭਰਾਵਾਂ ਨੇ ਆਪਣਾ ਫਰਜ਼ ਨਹੀਂ ਨਿਭਾਇਆ ਜਿਵੇਂ ਨਿਭਾਉਣਾ ਚਾਹੀਦਾ ਸੀ ਫਾਰਮੈਲਟੀ ਕਰਕੇ ਹਟ ਗਏ ਕਾਗਜ਼ ਪੱਤਰ ਸਭ ਕੁਝ ਆਪਣੇ ਕੰਟਰੋਲ 'ਚ ਕਰ ਲਿਆ ਘਰ ਦਾ ਸਮਾਨ ਪੈਸਾ ਤੇਲਾ ਸੋਨਾ ਪਰ ਇਸ ਭੈਣ ਨੂੰ ਦੁਬਾਰਾ ਫੇਰ ਸੜਕਾਂ ਤੇ ਰੋਲਣ ਲਈ ਛੱਡ ਦਿੱਤਾ ਗਿਆ ਭਰਾ ਆਪਣੀ ਫੈਮਿਲੀ ਨਾਲ ਇੱਕ ਵਾਰੀ ਮਿਲ ਕੇ ਗਿਆ ਜਿੱਦਨ ਦੀ ਇਹ ਭੈਣ ਆਈ ਆ ਸਾਡੇ ਕੋਲੇ 9 ਮਹੀਨੇ ਹੋ ਗਏ ਆ ਗੱਲ ਸਤਵੰਤ ਕੋਰ ਦੀ ਨਹੀਂ ਗੱਲ ਸਤਵੰਤ ਕੋਰ ਵਰਗੀਆਂ ਹੋਰ ਬਹੁਤ ਸਾਰੀਆਂ ਭੈਣਾਂ ਜਾਂ ਵੀਰਾਂ ਦੀ ਆ ਜਿਹੜੇ ਕਿਸੇ وجہ ਕਰਕੇ ਮੈਂਟਲੀ ਅਫਸੈਟ ਹੋ ਜਾਂਦੇ ਨੇ ਜਾਂ ਕਿਸੇ ਹੋਰ ਕਾਰਨ ਫਿਜੀਕਲੀ ਡਿਸੇਬਲ ਹੋ ਜਾਂਦੇ ਨੇ ਜਾਂ ਕੋਈ ਹੋਰ ਗੱਲ ਹੋ ਜਾਂਦੀ ਆ ਤਾਂ ਉਹਨਾਂ ਨੂੰ ਸੰਭਾਲਣ ਦਾ ਟਾਈਮ ਹੈ ਨਹੀਂ ਅੱਜ ਉਹਨਾਂ ਦੇ ਆਪਣੇਆਂ ਕੋਲੇ ਪਰ ਜਦੋਂ ਉਹ ਚੱਲ ਵਾਸਦੇ ਨੇ ਤੇ ਉਹਨਾਂ ਦਾ ਪੈਸਾ ਪ੍ਰਾਪਰਟੀ ਸੰਭਾਲਣ ਦੀ ਲਈ ਉਹ ਆਪਣੇ ਆਪ ਨੂੰ ਉਹਨਾਂ ਦੇ ਵਾਰਸਕ ਹੁੰਦੇ ਇਸੇ ਤਰ੍ਹਾਂ ਹੀ ਕੁਝ ਸਤਵੰਤ ਘਰ ਭੈਣ ਨਾਲ ਵੀ ਸਾਡੀ ਬੇਨਤੀ ਆ ਸਾਡੇ ਸੁਪਨਿਆਂ ਦੇ ਘਰ ਦੀ ਨੁਕਤਾ ਦੀ ਸੇਵਾ ਪਰਿਵਾਰ ਦੀ ਟੀਮ ਦੀ ਇਹ ਪਹਿਲੇ ਦਿਨ ਤੋਂ ਇੱਕ ਸੋਚ ਆ ਵੀ ਅਸੀਂ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਨੀ ਭੈਣ ਨੂੰ ਵੀ ਲੈ ਕੇ ਆਏ ਆ ਘਰ ਜਿੰਦਾ ਲਾਤਾ ਸੀ ਇਹਦੇ ਭਰਾ ਨੇ ਆ ਕੇ ਭੈਣ ਦੇ ਨੇ ਜ਼ਿੰਮੇਵਾਰੀ ਸੰਭਲ ਲਈ ਸੀ ਉਹਦੇ ਹੱਥ ਚਾ ਸਭ ਕੁਝ ਪਰ ਇੱਕ ਉਹ ਜ਼ਿੰਮੇਵਾਰੀ ਜਿਹੜੀ ਉਸ ਦਿਨ ਭਰਾ ਜਦ ਤਨ ਮਿਲਣ ਆਇਆ ਸੀ ਮੈਂ ਬੇਨਤੀ ਕੀਤੀ ਸੀ ਵੀ ਵੀਰੇ ਹਰ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਇਹਨੂੰ ਮਿਲ ਕੇ ਜਾਣਾ ਉਹ ਨਹੀਂ ਉਹ ਪੂਰੀ ਕਰ ਸਕਦੇ ਅਨਸਤਵੰਤ ਕੌਰ ਭੈਣ ਬਿਲਕੁਲ ਠੀਕ ਆ ਸਾਡੇ ਨਾਲ ਸੇਵਾ ਕਰਵਾਉਣ ਲੱਗ ਗਿਆ ਪ੍ਰੋਪਰ ਠੀਕ ਹੋ ਗਏ 100% ਠੀਕ ਹੋ ਗਏ ਇੱਕ ਤਾਂ ਹੁੰਦਾ 90% ਤੇ 100% ਠੀਕ ਹੋ ਗਏ ਲਗਭਗ ਪਰ ਆਪਣੇਆਂ ਦਾ ਸਾਥ ਆ ਜਿਹੜਾ ਕਿਤੇ ਨਾ ਕਿਤੇ ਉਹ ਕਮੀ ਹੈ ਜਿਹੜੀ ਉਹ ਅਸੀਂ ਪੂਰੀ ਨਹੀਂ ਕਰ ਪਾਉਂਦੇ ਤੇ ਸਤਵੰਤ ਕੌਰ ਭੈਣ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ ਭਾਈ ਉਹ ਕਮੀ ਤੁਸੀਂ ਹੀ ਪੂਰੀ ਕਰ ਸਕਦੇ ਹੋ ਜੇ ਕੋਈ ਲੋਕ ਜਾਂ ਕੋਈ ਇਲਜ਼ਾਮ ਵੀ ਲਾਉਂਦਾ ਵੀ ਤੁਸੀਂ ਘਰ ਸੰਭਲਣ ਨੂੰ ਫਿਰਦੇ ਹੋ ਇਨਾ ਸੋਨਾ ਸੰਭਲਿਆ ਉਸ ਇਲਜ਼ਾਮ ਨੂੰ ਤੁਸੀਂ ਮਿਟਾ ਸਕਦੇ ਹੋ ਇਸ ਭੈਣ ਦਾ ਸਾਥ ਦੇ ਕੇ ਆਪਣੀ ਤੁਸੀਂ ਸੋਚ ਕੇ ਦੇਖੋ ਜਦੋਂ ਐਡੀ ਲੰਮੀ ਲੰਜੀ ਸਿਆਣੀ ਪੜ੍ਹੀ ਲਿਖੀ ਕੁੜੀ ਜਿਹੜੀ ਸਰਕਾਰੀ ਜੋਬ ਕਰਦੀ ਹੋਵੇ ਚੰਗੀ ਪੋਸਟ ਤੇ ਰਹੀ ਹੋਵੇ ਉਹ ਆਪਣੇ ਤਨ ਦੇ ਕੱਪੜੇ ਉਤਾਰ ਕੇ ਸੜਕਾਂ ਤੇ ਘੁੰਮ ਰਹੀ ਹੋਵੇ ਉਹਦੇ ਘਰ ਦੇ ਵਿੱਚ ਐਸੇ ਹਾਲਾਤ ਹੋਣ ਵੀ ਕੋਈ ਕੌਲੀ ਗਲਾਸ ਕੋਈ ਭਾਂਡਾ ਠਿੱਕਰ ਕੁਝ ਵੀ ਨਾ ਇੱਡੇ ਪੌਸ਼ ਇਲਾਕੇ ਦੇ ਵਿੱਚ ਰਹਿ ਰਹੀ ਆ ਹੱਥੀ ਕਮਾਈ ਕਰਕੇ ਮਿਹਨਤ ਕਰਕੇ ਘਰ-ਵਾਰ ਬਣਾਇਆ ਆਪਦਾ ਤੇ ਅੱਜ ਉਹਨੂੰ ਲੋਕ ਕੁੱਟ ਰਹੇ ਆ ਇੱਕ ਵਾਰ ਉੱਥੇ ਦਸਨ ਮੱਲੇ ਵਾਲੇ ਵੀ ਇੰਨਾ ਕੁੱਟਿਆ ਇਹਨੂੰ ਪੁਲਿਸ ਨੇ ਜਾਂ ਮੱਲੇ ਵਾਲਿਆਂ ਨੇ ਹੋਰ ਲੋਕਾਂ ਨੇ ਵੀ ਵੀ ਇਹਦਾ ਮੂੰਹ ਸਿਰ ਸਜਾਤਾ ਵਿਚਾਰੀ ਦਾ ਕੁੱਟ ਗੋਲ ਮਤਲਬ ਲੋਕ ਕਮਲੇ ਆ ਸਮਝਦੇ ਨਹੀਂ ਇਸ ਗੱਲ ਨੂੰ ਵੀ ਇਹ ਦਮਾਗੀ ਤੌਰ ਤੇ ਪਰੇਸ਼ਾਨ ਆ ਵਿਚਾਰੀ ਜਿਹਦੇ ਕੁੱਤੇ ਦੇ ਵੀ ਛੋਟੀ ਨਹੀਂ ਮਾਰੀ ਹੁੰਦੀ ਇਸ ਤਰ੍ਹਾਂ ਦੇ ਇਨਸਾਨ ਦੇ ਉਹ ਵੀ ਮਾਰਦਾ ਸਾਨੂੰ ਸੋਚਣਾ ਪੈਣਾ ਸਾਨੂੰ ਸਮਝਣਾ ਪੈਣਾ ਸਾਨੂੰ ਇੰਨੀ ਕਿ ਸਮਝ ਲੈਣੀ ਪੈਣੀ ਆ ਵੀ ਐਸ ਦੇ ਇਸ ਤਰ੍ਹਾਂ ਦੇ ਹਾਲਾਤਾਂ ਚ ਜੇ ਕੋਈ ਸਾਨੂੰ ਮਿਲਦਾ ਤੇ ਅਸੀਂ ਉੱਥੇ ਕਰੀਏ ਕੀ ਤੇ ਕਿਵੇਂ ਕਰੀਏ ਤੇ ਪ੍ਰਸ਼ਾਸਨ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਆ ਜੇ ਇੱਕ ਪਾਸੇ ਮਹੱਲੇ ਦੇ 10 ਬੰਦੇ ਖੜੇ ਆ ਤੇ ਇੰਦਾਂ ਦੇ ਕਿਸੇ ਮੰਦਪੁੱਤੀ ਨੂੰ ਜਾਂ ਧਮਾਕੀ ਤੌਰ ਤੇ ਅਫਸਰ ਤੋਂ ਇਨਸਾਨ ਨਾਲ ਤੁਸੀਂ ਜਾਗਤੀ ਨਹੀਂ ਕਰ ਸਕਦੇ ਚਲੋ ਜੋ ਭਾਵੇਂ ਕਰਤਾਰ ਨੂੰ ਹੁਣੇ ਭੈਣ ਸਾਡੇ ਪਰਿਵਾਰ ਦੀ ਮੈਂਬਰ ਆ ਸਾਡੀ ਭੈਣ ਆ ਮੇਤੋ ਭੈਣ 8 ਸਾਲ ਵੱਡੀ ਆ ਇਹਦਾ ਬਰਥ ਆ ਜਿਹੜਾ ਭੈਣ ਦਾ ਉਮਰ 88 ਦਾ ਵਾ ਤੇ ਮੇਰਾ 76 ਦਾ ਵਾ ਸਾਡੀ ਇਹ ਵੱਡੀ ਭੈਣ ਸਾਡੇ ਨਾਲ ਹੁਣ ਸੇਵਾ ਕਰਵਾਉਂਦੀ ਆ। ਸ਼ਪਿੰਦਰ ਕੌਰ ਭੈਣ ਦਾ ਧੰਨਵਾਦ ਆ ਵਾਈਫ ਆਫ ਗੁਰਨਾਮ ਸਿੰਘ ਤੇ ਇੰਦਰਜੀਤ ਸਿੰਘ ਜੀ ਦਾ son ਆਫ ਸਾਧੂ ਸਿੰਘ ਜਿਨ੍ਹਾਂ ਨੇ ਸਾਨੂੰ ਦੱਸਿਆ ਸੀ ਉਸ ਟਾਈਮ ਜਿਸ ਦੇ ਕਰਕੇ ਅਸੀਂ ਭੈਣ ਦੀ ਸੇਵਾ ਕਰ ਸਕੇ। ਭੈਣ ਸਤਵੰਤ ਕੌਰ ਦੇ ਮਾਤਾ ਸਵਰਗਵਾਸੀ ਅਜਮੇਰ ਕੌਰ ਪਿਤਾ ਸਵਰਗਵਾਸੀ ਸਰਦਾਰ ਸਿੰਘ ਜਿਨ੍ਹਾਂ ਦੀ ਸਪੇਅਰ ਪਾਰਟ ਦੀ ਦੁਕਾਨ ਸੀ ਬੜਾ ਵਧੀਆ ਕੰਮਕਾਰ ਸੀ ਕਿਸੇ ਟਾਈਮ ਪਰ ਜਦੋਂ ਮਾਂ ਪਿਓ ਚਲੇ ਜਾਂਦੇ ਨੇ ਧੀਆਂ ਨੂੰ ਫਿਰ ਕੌਣ ਪੁੱਛਦਾ ਭਾਈ ਐਸਾ ਪ੍ਰਾਪਰਟੀਆਂ ਸਾਬ ਪੁੱਤਰਾਂ ਨੂੰ ਦੇ ਦਿੰਨੇ ਆਂ ਅਸੀਂ ਧੀਆਂ ਦਾ ਅਸੀਂ ਵਿਆਹ ਕਰਕੇ ਕੱਲਾ ਕਹਿ ਦਿੰਨੇ ਆਂ ਵੀ ਬਲ ਚੱਲ ਸਾਡੀ ਜ਼ਿੰਮੇਵਾਰੀ ਖਤਮ ਹੋ ਗਈ ਹੁਣ ਤੇ ਜਦੋਂ ਕੋਈ ਫਿਰ ਧੀ ਐ ਐਸੇ ਵਕਤ ਚ ਪੈ ਜਾਂਦੀ ਆ ਤਾਂ ਉਹਨੂੰ ਸਹੁਰੇ ਵੀ ਛੱਡ ਦਿੰਦੇ ਆ ਤੇ ਭਰਾ ਕਹਿੰਦੇ ਅਸੀਂ ਤਾਂ ਵਿਆਹੀ ਹੋਈ ਐ ਅਸੀਂ ਕੀ ਕਰੀਏ ਸੋਚਣਾ ਪੈਣਾ ਕੋਈ ਚੀਜ਼ਾਂ ਨੂੰ ਬਦਲਣਾ ਪੈਣਾ ਸੋਚਿਓ ਵੀ ਬਦਲਿਓ ਵੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ